ਗੁੱਡ ਮਾਰਨਿੰਗ ਜੀ, ਕਿੱਦਾਂ ਜੀ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਇਹ ਆ ਮੇਰੇ ਜੋਤ ਪੁੱਤ ਦੀ ਪੁਰਾਣੀ ਵਰਦੀ, ਇਹ ਵਾਲੀ ਲੈ ਕੇ ਆਈ ਆ ਮੈਂ ਨਵੀਂ ਵਰਦੀ। ਪ੍ਰਿੰਸੀਪਲ ਨੂੰ ਕੱਲ੍ਹ ਕਹਿਤਾ ਸੀ ਵੀ ਜੋਤੇ ਨੂੰ ਨਵੀਂ ਵਰਦੀ ਦੇ ਦਿਓ, ਕਿਉਂਕਿ ਪੁਰਾਣੀ ਵਰਦੀ ਨਾ ਥੋੜ੍ਹੀ ਜਿਹੀ ਤੇ ਉੱਚੀ ਹੋ ਗਈ, ਜੋਤ ਹੁਣ ਲੰਬੀ ਹੋ ਗਈ ਅੱਗੇ ਨਾਲੋਂ। ਹੁਣ ਨਵੀਂ ਵਰਦੀ ਲਈ ਆ, ਪਰ ਇਹ ਮੈਨੂੰ ਥੋੜ੍ਹੀ ਜਿਹੀ ਵੱਡੀ ਲੱਗਦੀ ਆ। ਕੱਲ੍ਹ ਮੈਂ ਪ੍ਰਿੰਸੀਪਲ ਨੂੰ ਬੋਲਿਆ ਸੀ ਇਹਨੂੰ ਵਰਦੀ ਦੇ ਦਿਓ, ਤੇ ਅੱਜ ਮੈਂ ਇਹਦੇ ਬੈਗ ਚੋਂ ਕੱਢੀ ਆ, ਤੇ ਕੱਲ੍ਹ ਸਕੂਲ ਚੋਂ ਪ੍ਰਿੰਸੀਪਲ ਨੇ ਇਹਦੇ ਬੈਗ 'ਚ ਵਰਦੀ ਪਾਤੀ ਸੀ। ਵਰਦੀ ਸਕੂਲ ਦੇ ਅੰਦਰੋਂ ਮਿਲਦੀ ਆ, ਸੌਕਸ ਖਾਲੀ ਬਾਹਰੋਂ ਮਿਲਦੀ ਆ। ਵਰਦੀ, ਟਾਈ, ਬੈਲਟ ਸਕੂਲ ਦੇ ਅੰਦਰੋਂ ਹੀ ਮਿਲਦੀਆਂ ਨੇ। ਇਹ ਮੈਨੂੰ ਲੰਬੀ ਲੱਗ ਰਹੀ ਆ ਵਰਦੀ। ਮੈਂ ਨਾ ਜੋਤ ਦਾ ਬੈਗ ਖੋਲ੍ਹਿਆ, ਮੈਂ ਕਿਹਾ ਜੋਤ ਨੂੰ ਹੋਮਵਰਕ ਕਰਾਉਣੀ ਆ। ਇਸ ਜੇਬ ਦੇ ਵਿੱਚੋਂ ਨਾ, ਇਹ ਵਾਲੀ ਜੇਬ ਚੋਂ ਆਹ ਰੋਟੀਆਂ ਨਿਕਲੀਆਂ ਨੇ। ਆਹ ਅੱਧੀ ਰੋਟੀ ਆ, ਆਹ ਪੂਰੀ ਰੋਟੀ ਆ। ਕਿਉਂਕਿ ਰੋਟੀ ਦੀ ਜਿਹੜੇ ਹਿਸਾਬ ਨਾਲ ਤਹਿ ਮਾਰੀ ਆ, ਤਹਿ ਦੇਖ ਕੇ ਸਾਫ਼ ਪਤਾ ਚੱਲਦਾ ਵੀ ਭਈਆਂ ਦੀ ਰੋਟੀ ਆ, ਕਿਸੇ ਭਈਆਂ ਦੇ ਜਵਾਕ ਦੀ ਆ। ਕਿਉਂਕਿ ਆਪਣੇ ਪੰਜਾਬੀ ਐਵੇਂ ਦੀ ਰੋਟੀ ਨੂੰ ਤਹਿ ਨਹੀਂ ਲਾਉਂਦੇ।
ਮੈਂ ਤਾਂ ਛਾਂ ਰੋਟੀ ਖਾ ਰਿਹਾ।
ਹਾਂ ਹਾਂ, ਭਈਏ ਐਵੇਂ ਦੀ ਤਹਿ ਲਾਉਂਦੇ ਨੇ ਰੋਟੀ ਨੂੰ, ਆਪਣੇ ਪੰਜਾਬੀ ਰੋਟੀ ਐਂ ਨਹੀਂ ਤਹਿ ਮਾਰ ਕੇ ਰੱਖਦੇ, ਭਈਏ ਐਵੇਂ ਤਹਿ ਮਾਰਦੇ ਨੇ। ਇਹ ਨਾ ਹੁਣ ਮੈਂ ਆਈਓ ਰੋਟੀਆਂ ਸਾਂਭ ਦੇਣੀਆਂ, ਸਵੇਰੇ ਸਕੂਲ 'ਚ ਲੈ ਕੇ ਜਾਊਂਗੀ।
ਦੇਖੋ, ਜੇ ਨਹੀਂ ਖਾਣੀ ਤਾਂ ਦਮ ਲਵਾ ਕੇ ਖਾਓ ਨਾ।
ਉਹੀ ਤਾਂ ਗੱਲ ਆ। ਨਾਲੇ ਤੁਹਾਨੂੰ ਪਤਾ ਵੀ ਆਪਣੇ ਘਰ ਇੰਨੇ ਚੂਹੇ ਨੇ ਬਾਈ, ਜਿਹੜੇ ਚੂਹੇ ਬੈਗ ਖਾ ਜਾਣ ਕੁੜੀ ਦਾ।
ਜੇ ਕਾਪੀ ਖਾ ਲੈਂਦੇ, ਜਦੋਂ ਸਾਰਾ ਸਮਾਨ ਖਾ ਲੈਂਦੇ ਤਾਂ ਫਿਰ ਕੀ ਹੋ ਜਾਂਦਾ?
ਉਹੀ ਤਾਂ ਗੱਲ ਆ।
ਫਿਰ ਉਹਦੇ ਬੈਗ ਦੇ ਵਿੱਚੋਂ ਦੀ ਗਲੀ ਕੱਢ ਦਿੰਦੇ।
ਚੱਲ ਤੂੰ ਆਹ ਰੋਟੀ ਖਾ ਲਾ ਆਪਦੀ।
ਉਹਦਾ ਬੈਗ ਹੀ ਖਾ ਜਾਂਦੇ।
ਇਹ ਵੀ ਨੂਣ ਮਿਰਚ ਭੁੱਕ ਕੇ ਰੋਟੀ ਖਾਣ ਲੱਗੀ ਹੋਈ ਆ।
ਦੇਖੋ, ਮਿਰਚ ਇਹ ਚ।
ਹਾਂ, ਮਿਰਚਾਂ ਭੁੱਕੀਆਂ ਹੋਈਆਂ ਨੇ ਲਾਲ। ਇਹਦੇ ਵੀ ਦਾਲ ਸਬਜ਼ੀ ਨਹੀਂ ਨਖਰੇ ਟਾਉਂਦੀ। ਆ ਫੜ, ਇਹਨੂੰ ਟੇਬਲ ਤੇ ਰੱਖ ਦੇ ਰੋਟੀ ਨੂੰ, ਪਰ ਟੇਬਲ ਤੇ ਚੂਹੇ ਨਾ ਲੈ ਜਾਣ ਰਾਤ ਨੂੰ, ਹੈ ਨਾ?
ਕਿੱਥੇ ਰੱਖੀ?
ਇਹਨੂੰ ਮੈਂ ਕਿਸੇ ਡੱਬੇ 'ਚ ਪਾ ਕੇ ਰੱਖ ਦਿੰਦੀ ਹਾਂ, ਡੱਬੀ ਡੁੱਬੀ 'ਚ ਪਾ ਕੇ ਰੱਖ ਦਿੰਦੀ ਹਾਂ। ਸਵੇਰ ਨੂੰ ਐਂ ਸਕੂਲ ਲੈ ਕੇ ਜਾਊਂਗੀ। ਰੁਕ ਜਾ, ਮੈਂ ਇਹਨੂੰ ਡੱਬੀ 'ਚ ਪਾਉਂਦੀ ਹਾਂ। ਮੈਂ ਤੇਰੀ ਕਲਾਸ 'ਚ ਜਾਊਂਗੀ, ਮੈਡਮਾਂ ਨੂੰ ਕਹੂੰਗੀ ਵੀ ਕੈਮਰੇ ਚੈੱਕ ਕਰੋ, ਦੇਖੋ ਕਿਹੜੇ ਬੱਚੇ ਨੇ ਇਹਦੇ ਬੈਗ 'ਚ ਰੋਟੀ ਪਾਈ ਆ। ਕਾਹਦੇ 'ਚ ਪਾਵਾਂ ਰੋਟੀ ਮੈਂ? ਹਾਂ, ਡੱਬੀ 'ਚ ਪਾ ਦਿੰਦੀ ਹਾਂ। ਇਹਦੇ 'ਚ ਡੱਬੀ 'ਚ ਪਾ ਕੇ ਨਾ ਰੱਖ ਦਿੰਦੀ ਹਾਂ। ਆਈਓ ਰੋਟੀ ਲੈ ਜਾਣੀ ਆ ਸਵੇਰ ਨੂੰ ਮੈਂ, ਆਈਓ ਮੈਡਮ ਨੂੰ ਦਿਖਾਊਂਗੀ, ਕਹੂੰਗੀ ਵੀ ਕੈਮਰੇ ਚੈੱਕ ਕਰੋ, ਕਿਉਂਕਿ ਸਕੂਲ 'ਚ ਕਲਾਸਾਂ ਦੇ ਵਿੱਚ ਸਾਰੇ ਕਿਤੇ ਕੈਮਰੇ ਕੈਮਰੇ ਲੱਗੇ ਨੇ। ਕਹਿੰਦੇ ਹੋਣਗੇ ਵੀ ਜੇ ਘਰੇ ਰੋਟੀ ਮੋੜ ਕੇ ਲੱਗੇ ਤਾਂ ਮਾਂ ਛਿੱਤਰ ਮਾਰੂਗੀ। ਇਹ ਛੋਟੀ ਆ ਨਿਆਣੀ, ਇਹਨੂੰ ਪਤਾ ਨਹੀਂ ਲੱਗਦਾ, ਇਹਦੇ ਬੈਗ 'ਚ ਪਾ ਦਿੰਦੇ ਆ। ਇੱਥੇ ਰੱਖ ਦਿੰਦੀ ਹਾਂ ਚਾਹ ਚੀਨੀ ਵਾਲੇ ਡੱਬੇ ਤੇ, ਕਿਉਂਕਿ ਸਵੇਰ ਨੂੰ ਜਦੋਂ ਮੈਂ ਚਾਹ ਬਣਾਉਂਗੀ ਨਾ, ਪੱਤੀ ਮਿੱਠਾ ਪਾਉਂਗੀ, ਮੇਰੇ ਯਾਦ ਰਹੂਗੀ। ਜੇ ਬਾਹਰ ਰੱਖੀ ਤਾਂ ਡੱਬੀ ਚੂਹੇ ਨੇ ਲੈ ਜਾਣੀ ਆ। ਚੂਹੇ ਨੇ, ਚੂਹੇ ਨੇ ਡੱਬੀ ਤੱਕ ਨਹੀਂ ਛੱਡਣੀ। ਹਨੇਰਾ ਹੋ ਚੁੱਕਿਆ, ਰਾਤ ਹੋ ਗਈ ਆ।
ਕਾਕਾ ਵੀ ਸੋ ਗਿਆ। ਕਿਹੜੇ ਹਿਸਾਬ ਨਾਲ ਤਾਰਾ ਫਸਾਉਂਦਾ ਹੈ। ਪੂਰੀ ਰਾਤ ਹੋਈ ਪਈ ਆ, ਸਭ ਸੁੱਤੇ ਪਏ ਨੇ। ਆ ਚਾਰਜਰ ਤਾਰ ਕੇ ਲੱਗੀ ਹਾਂ। ਪੂਰੇ ਪੂਰੇ ਰਾਤ ਦੇ 2 ਵੱਜ ਗਏ ਨੇ। ਕਿਉਂਕਿ ਦਿਨੇ ਤਾਂ ਹੋਮਵਰਕ ਕਰਦੀ ਨਹੀਂ। ਹੁਣ 2 ਦਿਨ ਹੋ ਗਏ, ਸ਼ਾਮ ਨੂੰ ਸੋ ਜਾਂਦੀ ਹੈ।
ਮੈਂ ਸਕੂਲ ਜਾਣਾ ਨਾ, ਜਦੋਂ ਮੈਮ ਚੈੱਕ ਕਰਨਗੇ ਨਾ, ਫਿਰ ਨਾ ਦੇਖੂੰਗਾ ਵੀ ਕਿਵੇਂ ਕੁੱਟ ਪੈਂਦੀ ਹੈ।
ਹਾਂ, ਦੇਖ ਲਈ ਫਿਰ ਬੱਚੇ ਨੇ ਕੁੱਟ ਪੈਂਦੀ।
ਦੇਖੂੰਗਾ ਵੀ ਕਿਵੇਂ ਪੈਂਦੀ।
ਹੁਣ 2 ਦਿਨ ਹੋ ਗਏ, ਪਤਾ ਨਹੀਂ ਕਿਵੇਂ ਸੋ ਜਾਂਦੀ ਹੈ, ਸ਼ਾਮ ਨੂੰ ਇਹ ਸੋ ਜਾਂਦੀ ਹੈ। ਕੱਲ੍ਹ ਵੀ ਸੋ ਗਈ, ਅੱਜ ਵੀ ਸੋ ਗਈ ਆ ਇਹ। ਤੇ 1 ਵਜੇ ਉੱਠ ਗਈ ਸੀ ਰਾਤ ਨੂੰ। ਕੱਲ੍ਹ ਵੀ 1 ਵਜੇ ਉੱਠੀ ਆ, ਅੱਜ 1:05 ਤੇ ਉੱਠ ਗਈ ਆ। ਰਾਤ 5:30 ਵਜੇ ਸੁੱਤੀ ਆ, ਉਹਦੀ ਸਵੇਰ ਹੋ ਗਈ ਸੀਗੀ। ਤੇ ਅੱਜ ਦੇਖੋ ਕੈ ਵਜੇ ਸੌਂਦੀ ਆ। ਸਕੂਲ ਦਾ ਹੋਮਵਰਕ ਕਰਨੇ ਵਾਲਾ, ਮੈਂ ਕਿਹਾ ਚੱਲ ਕਰਵਾ ਦਿੰਦੀ ਆ। ਬੈਠਣਾ ਤਾਂ ਹੈ ਹੀ ਆ, ਜਾਗਣਾ ਤਾਂ ਹੈ ਹੀ ਆ। ਚੱਲ ਦੇਖਾਂ ਕਿਹੜਾ ਕਿਹੜਾ ਹੋਮਵਰਕ ਮਿਲਿਆ ਤੈਨੂੰ।
ਚੂਹੇ ਖਾ ਜਾਂਦਾ ਨਹੀਂ ਤਾਂ।
ਹਾਂ, ਸ਼ੁਕਰ ਕਰ ਤੂੰ ਜੇਬ 'ਚ ਮੈਂ ਦੇਖ ਲਈ ਆ, ਨਹੀਂ ਕਾਪੀਆਂ ਕੂਪੀਆਂ ਤੇਰੀਆਂ ਖਾ ਲਈਆਂ ਸੀ ਰਾਤੋਂ ਰਾਤ ਚੂਹਿਆਂ ਨੇ।
ਦੇਖੋ, ਕਾਪੀ ਕਿਉਂ ਖਾ ਲਿਆ?
ਅੱਜ ਚੈੱਕ ਹੀ ਨਹੀਂ ਕੀਤਾ, ਮਿਲਿਆ ਹੀ ਨਹੀਂਗਾ। ਇਹ ਰਾਤ ਦਾ ਹੋਮਵਰਕ ਕੀਤਾ ਹੋਇਆ ਨੇ, ਨਾ ਚੈੱਕ ਹੋਇਆ ਤੇ ਨਾ ਮਿਲਿਆ ਇਹ।
ਸ਼ੁਕਰ ਹੈ ਮੈਂ ਉਹ ਬੈਗ ਨੂੰ ਦੇਖ ਲਿਆ ਸੀ। ਹਾਏ।
ਚੈੱਕ ਨਹੀਂ ਕੀਤਾ ਮੈਡਮ ਨੇ ਅੱਜ ਹੋਮਵਰਕ, ਨਾ ਨਵਾਂ ਦਿੱਤਾ।
ਹੋਮਵਰਕ ਨਹੀਂ ਕਰਨਾ ਪੜੂਗਾ।
ਹਾਏ, ਕਿੱਡਾ ਆਲਸੀ ਪੁੱਤ ਆ ਮੇਰਾ, ਖੁਸ਼ ਹੋ ਗਿਆ, ਕਹਿੰਦਾ ਹੋਮਵਰਕ ਨਹੀਂ ਕਰਨਾ ਪੈਣਾ ਅੱਜ। ਕਾਪੀਆਂ ਤਿੰਨ ਸੀਗੀਆਂ, ਦੋ ਕਿਵੇਂ? ਅੱਛਾ, ਇੱਕ ਇੱਧਰ ਪਾਤੀ। ਇਹਦੇ ਤੇ, ਹਾਂ, ਇਹਦੇ ਤੇ ਦਿੱਤਾ ਹੋਇਆ ਅੱਜ। ਇਹ ਮੈਡਮ ਦਾ ਨਹੀਂ ਹਿਸਾਬ ਆਉਂਦਾ, ਕਿਹੜੀ ਕਾਪੀ ਤੇ ਦਿੰਦੀ ਆ ਇਹ। ਅਜੇ ਇਹਦੇ ਤੇ ਦਿੱਤਾ।
ਨਹੀਂ, ਨਹੀਂ, ਸਾਰੇ ਕਾਪੀ ਖਾ ਲਓ, ਉਹਨਾਂ ਚੈੱਕ ਕਰੋ ਵੀ।
ਇੱਦਾਂ ਦਿੱਤਾ ਹੋਇਆ ਕਦੇ ਉਹ। ਇੱਕ ਤਾਂ ਇਹ ਕਾਪੀ ਹੈ ਨਾ, ਤਿੰਨ ਕੰਮੀ ਕਾਪੀ ਆ ਇਹ।
ਮੰਮਾ, ਉਹ ਤੇ ਇੰਡੀਆ ਸੀ।
ਹਾਂ ਹਾਂ, ਉਹ 'ਚ ਨਹੀਂ ਦਿੱਤਾ, ਇਹ 'ਚ ਦਿੱਤਾ ਹੋਇਆ। ਚਲ ਰੋਟੀ ਦੀ ਬੁਰਕੀ ਖਾ, ਖਾ ਕੇ ਹੱਥ ਧੋ ਸਾਬਣ ਨਾਲ ਮਿਰਚਾਂ ਵਾਲੇ, ਠੀਕ ਆ? ਰੋਟੀ ਨੂੰ ਮਿਰਚਾਂ ਲੱਗੀਆਂ ਸੀ ਨਾ, ਫਿਰ ਅੱਖਾਂ ਉੱਖਾਂ ਨੂੰ ਲਾ ਲੇਗਾ ਮਿਰਚਾਂ।
ਅੰਨੇ ਗੰਦੀ ਬਾਤ ਕਰਨਾ।
ਹਾਂਜੀ ਹਾਂਜੀ, ਖਾਓ ਖਾਓ ਮੇਰਾ ਪੁੱਤਰ।
ਦੇਖੋ।
ਹਾਂ, ਦੇਖ ਰਹੇ ਪੁੱਤ।
ਆਹ ਤਾਂ ਕਾਪੀ ਤੂੰ ਰਹਿਣੇ ਦੇ, ਘਰੇ ਹੀ ਰੱਖ ਇਹਨੂੰ। ਕਿਉਂ ਮੈਂ ਕੰਫਿਊਜ਼ ਹੋ ਜਾਣੀ ਤੇਰੀ ਮੈਡਮ ਦੇ ਚੱਕਰ 'ਚ ਕਦੇ। ਹੋਰ ਕੀ ਆ, ਮਤਲਬ ਕੰਫਿਊਜ਼ ਮਤਲਬ ਕਮਲੀ ਬਣ ਜਾਣੀ ਆ ਮੈਂ। ਕਦੇ ਕੋਈ ਕਾਪੀ ਤੇ ਇਹ ਕਾਪੀਆਂ ਤਿੰਨ ਸੀਗੀਆਂ ਨਵੀਆਂ, ਇਹ ਦੋ ਨੇ, ਤੀਜੀ ਕਾਪੀ ਕਿੱਥੇ ਆ? ਜਾਂ ਤਾਂ ਸਕੂਲ 'ਚ ਰਹਿ ਗਈ ਤੇਰੀ ਅੱਜ। ਸਵੇਰੇ ਮੈਂ ਜਾਣਾ ਹੀ ਆ, ਚਲ ਮੈਡਮ ਨੂੰ ਕਹਿ ਦੂੰਗੀ। ਆਹ ਤਿੰਨ ਕੰਮੀ ਕਾਪੀ ਬਾਹਰ ਕੱਢ ਦੇ। ਆਹ ਤਿੰਨ ਕਾਪੀਆਂ ਨੇ।
ਇੱਕ ਬੱਚੇ
ਹਿੰਦੀ ਦੀ, ਪੰਜਾਬੀ ਦੀ, ਉਹਦੀ ਮੈਥ ਦੀ।
ਇੱਕ ਬੱਚੇ ਨੇ ਲੈ ਲਈ ਸੀ।
ਹਾਂ?
ਇੱਕ ਬੱਚੇ ਨੇ ਲੈ ਲਈ ਸੀ ਕਾਪੀ।
ਬੱਚੇ ਨੇ ਲੈ ਲਈ? ਕਿਉਂ ਲੈ ਲਈ?
ਉਹਦੇ ਕੋਲ ਇੱਕ ਕਾਪੀ ਸੀ, ਉਹਦੇ ਕੋਲ ਦੋ ਨਹੀਂ ਸੀ, ਜਿਹਨੇ ਮੇਰੀ ਚ ਲਾ ਲਈ, ਕਿਉਂਕਿ ਮੈਂ ਉੱਧਰ ਦੇਖਦਾ ਸੀ। ਉਹਨੇ ਚੁੱਪ
ਚਲ ਕੋਈ, ਮੈਂ ਮੈਡਮ ਨੂੰ ਕਹਿ ਦੂੰਗੀ।
ਚੁੱਪ ਚੁੱਪ ਕੇ ਲਾ ਲਈ, ਇਹਦੇ ਨਾਲ ਖੋਲੀ ਜੇ।
ਹਾਂ, ਮੈਡਮ ਨੂੰ ਕਹਿ ਦੂੰਗੀ ਵੀ ਤੇਰੀ ਇੱਕ ਕਾਪੀ ਰਹਿ ਗਈ ਆ। ਮੈਡਮ ਨੂੰ ਕਹਿ ਕੇ ਤੇਰੀ ਕਾਪੀ ਦਵਾ ਆਉਂਗੀ, ਨਾਲੇ ਪਤਾ ਕਰੂੰਗੀ, ਸਵੇਰੇ ਕੈਮਰਾ ਚੈੱਕ ਕਰੂੰਗੀ ਵੀ ਕਿਹੜੇ ਬੱਚੇ ਨੇ ਬੈਗ 'ਚ ਰੋਟੀ ਪਾਈ ਆ। ਵੀ ਨਹੀਂ ਖਾਣੀ ਨਾ, ਸਕੂਲ 'ਚ ਹੀ ਰੱਖ ਦਿਓ ਰੋਟੀ। ਸਕੂਲ ਦੇ ਵਿੱਚ ਪੰਜ ਛੇ ਰੱਖੀਆਂ ਹੋਈਆਂ ਨੇ ਕੰਮ ਕਰਨ ਵਾਲੀਆਂ ਇਹਨਾਂ ਨੇ, ਬੱਚਿਆਂ ਦਾ ਧਿਆਨ ਰੱਖਦੀਆਂ ਸਾਫ਼ ਸਫਾਈ ਲਈ ਵੀ। ਉਹ ਚਲੋ ਹੈ ਨਾ ਸਾਫ਼ ਸੂਫ ਕਰ ਲੈਣਗੇ। ਸਕੂਲ 'ਚ ਇੱਕ ਕਿਚਨ ਵੀ ਬਣਿਆ ਹੋਇਆ, ਦੋਨਾਂ ਸਕੂਲਾਂ ਦੇ ਵਿੱਚ ਇੱਕ ਇੱਕ ਕਿਚਨ ਬਣਿਆ ਹੋਇਆ। ਬੰਦਾ ਕਿਚਨ 'ਚ ਰੱਖ ਦੇਵੇ ਜਾ ਕੇ, ਬੱਚੇ ਦੇ ਬੈਗ ਦੇ ਵਿੱਚ ਕਾਸ ਤੋਂ ਪਾਉਣੀ ਆ? ਉਹ ਵੀ ਹੁਣ ਮੈਂ ਦੇਖ ਲਈ ਆ, ਪਤਾ ਲੱਗ ਗਿਆ। ਜੇ ਮੈਂ ਰੋਟੀ ਪਾਉਂਦੀ ਹੋਵਾਂ ਨਾ ਤਾਂ ਮੈਂ ਕੁੱਟ ਦੇਣੀ ਸੀ। ਮੈਂ ਕਹਿਣਾ ਸੀ ਵੀ ਇਹਨੇ ਇਕੱਠੀਆਂ ਕੀਤੀਆਂ ਨੇ, ਖਾਂਦੀ ਨਹੀਂ ਰੋਟੀ। ਕਿਉਂਕਿ ਮੈਂ ਅੱਜ ਤੱਕ ਕਦੇ ਵੀ ਆਪਣੇ ਤਿੰਨਾਂ ਬੱਚਿਆਂ ਨੂੰ ਰੋਟੀ ਨਹੀਂ ਦਿੱਤੀ ਟਿਫਨ 'ਚ। ਮੈਂ ਹਮੇਸ਼ਾ ਸ਼ੁਰੂ ਤੋਂ ਹੀ ਪਰੌਂਠੇ ਪਾਉਂਦੀ ਹਾਂ। ਜੋਤ ਵੀ ਪਰੌਂਠਾ ਲੈ ਕੇ ਜਾਂਦੀ, ਮੁੰਡੇ ਵੀ ਪਰੌਂਠਾ ਲੈ ਜਾਂਦੇ ਸੀ ਜਦੋਂ ਇੱਥੇ ਘਰੇ ਸਕੂਲ ਪੜ੍ਹਦੇ ਸੀ। ਜਦੋਂ ਹੋਸਟਲ 'ਚ ਸੀ ਉਦੋਂ ਤਾਂ ਚਲੋ ਕੋਈ ਟੈਨਸ਼ਨ ਨਹੀਂ ਸੀਗੀ। ਤੇ ਮੈਂ ਕਦੇ ਵੀ ਤਿੰਨਾਂ ਬੱਚਿਆਂ ਨੂੰ ਰੋਟੀ ਨਹੀਂ ਪਾਈ ਟਿਫਨ 'ਚ। ਜੇ ਮੈਂ ਰੋਟੀ ਪਾਉਂਦੀ ਹੁੰਦੀ, ਅੱਜ ਕੁੱਟੀ ਗਈ ਸੀਗੀ। ਮੈਂ ਸੋਚਣਾ ਸੀ ਵੀ ਇਹਨੇ ਰੋਟੀਆਂ ਤਹਿ ਮਾਰ ਕੇ ਰੱਖਤੀਆਂ ਵਿੱਚ। ਅੱਜ ਤਾਂ ਰੋਟੀ ਲਗਾਈ ਉਹਨੇ, ਅੱਜ ਤਾਂ ਸਵੇਰੇ ਆਲੂ ਵਾਲੇ ਚੌਲ ਬਣਵਾ ਕੇ ਲਗਾਈ ਹੈ, ਕਹਿੰਦੀ ਆਲੂ ਚੌਲ ਖਾਣੇ ਨੇ। ਫਿਰ ਆਲੂ ਪਾ ਕੇ ਨਾ ਸਵੇਰੇ ਚੌਲ ਬਣਾ ਕੇ ਦਿੱਤੇ, ਇਹਨੇ ਚੌਲ ਖਾਧੇ ਨੇ ਸਵੇਰੇ ਫਿਰ।
ਬਾਜੀ।